ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਜਿਵੇਂ ਕਿ ਅ, ਤੁਹਾਨੂੰ ਅਸੀਂ ਦੱਸ ਦਈਏ ਕਿ ਅਸੀਂ ਵੱਖ-ਵੱਖ ਜਾਣਕਾਰੀਆਂ ਤੇ ਆਪਣੇ ਇਸ ਚੈਨਲ ਤੇ ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੀਆਂ ਸਟੋਰੀਆਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਜਿੱਦਾਂ ਹੀ ਸਾਡੇ ਕੋਲ ਕੋਈ ਖਬਰ ਪਹੁੰਚਦੀ ਹੈ ਤਾਂ ਅਸੀਂ ਉਸੇ ਵੇਲੇ ਹੀ ਤੁਹਾਡੇ ਤੱਕ ਉਹ ਖਬਰ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਦੱਸਿਆ ਜਾ ਰਿਹਾ ਕਿ ਐਮਪੀ ਜੋ ਕਿ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਰੀ, ਉਹਨਾਂ ਦੇ ਵੱਡੇ ਭਰਾ ਦੱਸੇ ਜਾ ਰਹੇ ਨੇ ਹਰਪ੍ਰੀਤ ਸਿੰਘ ਜੀ, ਜਿਹੜੇ ਨਸ਼ੇ ਦੇ ਨਾਲ ਕਾਬੂ ਆ ਗਏ ਨੇ। ਜਲੰਧਰ ਦਿਹਾਤੀ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਆ ਕਿ ਹਰਪ੍ਰੀਤ ਸਿੰਘ ਜੋ ਕਿ ਐਮਪੀ ਅੰਮ੍ਰਿਤਪਾਲ ਸਿੰਘ ਜੀ ਦੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵੱਡੇ ਭਰਾ ਦੱਸੇ ਜਾ ਰਹੇ, ਉਹਨਾਂ ਦੇ ਕੋਲੋਂ ਆਈਸ ਡਰੱਗ ਨਾਂ ਦਾ ਨਸ਼ਾ ਜਿਹੜਾ ਆ ਫੜਿਆ ਗਿਆ ਆ। ਦੱਸਿਆ ਜਾ ਰਿਹਾ ਕਿ ਆਈਸ ਡਰੱਗ ਜੋ ਆ ਉਹਨਾਂ ਕੋਲੋਂ ਫੜਿਆ ਗਿਆ ਆ, ਉਹ ਚਾਰ ਗ੍ਰਾਮ ਦੇ ਕੋਲ ਜਿਹੜਾ ਆ ਫੜਿਆ ਗਿਆ ਆ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਜਿੱਤੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਐਮਪੀ ਦੀ ਸੀਟ ਤੋਂ ਅੱਜ ਐਮਪੀ ਬਣ ਚੁੱਕੇ ਨੇ, ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਭਰਾ ਜਿਹੜੇ ਕਿ ਵੱਡੇ ਭਰਾ ਹਰਪ੍ਰੀਤ ਸਿੰਘ ਦੱਸੇ ਜਾ ਰਹੇ ਨੇ, ਉਹਨਾਂ ਦੇ ਕੋਲੋਂ ਜਿਹੜਾ ਆ ਚਾਰ ਗ੍ਰਾਮ ਆਈਸ ਡਰੱਗ ਜਿਹੜੀ ਆ ਫੜੀ ਜਾਂਦੀ ਏ। ਜਲੰਧਰ ਦਿਹਾਤੀ ਪੁਲਿਸ ਵੱਲੋਂ ਉਹ ਜਿਹੜਾ ਆ ਫੜਿਆ ਜਾਂਦਾ ਆ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਹੋਈ ਤਾਂ ਉਸ ਸਮੇਂ ਵੀ ਉਹ ਨਸ਼ੇ ਦੇ ਵਿੱਚ ਸੀ, ਉਹਨਾਂ ਨੇ ਉਦੋਂ ਵੀ ਨਸ਼ਾ ਕੀਤਾ ਹੋਇਆ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਉਹ ਇਹ ਨਸ਼ਾ ਲੈ ਕੇ ਆ ਰਹੇ ਸੀ ਜਾਂ ਜਾ ਰਹੇ ਸੀ, ਇਹ ਨਸ਼ਾ ਸਮਗਲ ਕਰਦੇ ਪਏ ਸੀ ਜਾਂ ਕਿਤੇ ਦੇਣਾ ਸੀ ਜਾਂ ਆਪਣੇ ਲਈ ਲੈ ਕੇ ਆਏ ਸੀ, ਇਹ ਸਾਰਾ ਜਿਹੜਾ ਆ ਜਾਂਚ ਦਾ ਵਿਸ਼ਾ ਆ। ਇਹਦੀ ਜਾਂਚ ਹੋਏਗੀ ਤਾਂ ਪੰਜਾਬ ਪੁਲਿਸ ਜਿਹੜੀ ਹੈ, ਜਲੰਧਰ ਪੁਲਿਸ ਜਿਹੜੀ ਹੈ, ਉਹ ਇਹਦੇ 'ਤੇ ਜਾਣਕਾਰੀ ਦੇ ਦੇਵੇਗੀ। ਹਾਲੇ ਤੱਕ ਕਿ ਸਿਰਫ ਇੰਨੀ ਜਾਣਕਾਰੀ ਸੂਤਰਾਂ ਤੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਹਰਪ੍ਰੀਤ ਸਿੰਘ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਵੱਡੇ ਭਰਾ ਦੱਸੇ ਜਾ ਰਹੇ ਨੇ, ਉਹਨਾਂ ਦੇ ਕੋਲੋਂ ਨਸ਼ਾ ਜੋ ਕਿ ice drug, I C E ice drug ਜਿਹੜਾ ਕਿ ਚਾਰ ਗ੍ਰਾਮ ਦੇ ਕਰੀਬ ਉਹਨਾਂ ਦਾ ਕੋਲੋਂ ਜਿਹੜਾ ਆ ਫੜਿਆ ਗਿਆ ਆ। ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਫੜਿਆ ਗਿਆ ਹੈ। ਦੱਸਿਆ ਜਾ ਰਿਹਾ ਕਿ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਭਾਈ ਹਰਪ੍ਰੀਤ ਸਿੰਘ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਭਰਾ ਦੱਸੇ ਜਾ ਰਹੇ ਨੇ, ਉਹਨਾਂ ਦੇ ਕੋਲੋਂ ਇਹ ਨਸ਼ਾ ਫੜਿਆ ਗਿਆ ਆ ਤੇ ਉਹਨਾਂ ਦੇ ਨਾਲ ਉਹਨਾਂ ਦੇ ਦੋ ਸਾਥੀ ਹੋਰ ਵੀ ਸਨ ਜਿਹੜੇ ਕਿ ਉਹਨਾਂ ਦੇ ਨਾਲ ਕਾਬੂ ਆਏ ਨੇ। ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਜਾਏਗਾ, ਫਿਰ ਕੋਰਟ ਦੀ ਅਗਲੀ ਕਾਰਵਾਈ ਕੀ ਹੈ, ਕਿਸ ਤਰ੍ਹਾਂ ਸਾਰਾ ਦਾ ਸਾਰਾ ਪ੍ਰੋਸੈਸ ਅੱਗੇ ਚੱਲਦਾ ਆ। ਕੀ ਤੁਸੀਂ ਇਸ ਦੇ ਉੱਤੇ ਕਹਿਣਾ ਚਾਹੋਗੇ? ਕੀ ਤੁਹਾਡਾ ਇਸ ਗੱਲ ਦੇ ਉੱਤੇ ਵਿਚਾਰ ਆ?
ਕੀ ਸੱਚੀ ਅ, ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਬ੍ਰਦਰ ਜਿਹੜੇ ਨੇ ਉਹ ਨਸ਼ਾ ਵੇਚਦੇ ਨੇ ਜਾਂ ਨਸ਼ਾ ਕਰਦੇ ਨੇ? ਇਸ ਗੱਲ ਦੇ ਉੱਤੇ ਤੁਸੀਂ ਆਪਣੀਆਂ ਕਮੈਂਟਸ ਜਿਹੜੇ ਆ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਆਪਣੇ ਦੋਸਤਾਂ ਦੇ ਨਾਲ ਇਹ ਜਾਣਕਾਰੀ ਵੀ ਸਾਂਝੀ ਕਰਿਓ ਤੇ ਨਾਲ ਦੇ ਨਾਲ ਕਮੈਂਟ ਕਰਕੇ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ ਕਿ ਕੀ ਇਹ ਸੱਚ ਆ, ਕੀ ਵਾਕਿਆ ਹੀ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਭਰਾ ਜਿਹੜੇ ਵੱਡੇ ਭਰਾ ਹਰਪ੍ਰੀਤ ਸਿੰਘ ਨੇ ਉਹ ਨਸ਼ਾ ਵੇਚਦੇ ਨੇ, ਨਸ਼ਾ ਕਰਦੇ ਨੇ, ਜਾਂ ਇਹ ਝੂਠ ਆ ਜਾਂ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ। ਤੁਹਾਡੀ ਸੋਚ, ਆਪਣੀ ਸੋਚ, ਆਪਣਾ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।